ਵਿਸ਼ਾਲ ਮੋਮਬੱਤੀ ਮਾਰਚ, ਰੋਸ ਮਾਰਚ ਦੇ ਵਿੱਚ ਸਾਡੀ ਅਗਵਾਈ ਕਰਨ ਆ ਰਹੇ ਹਨ। ਹੁਣ ਮੈਂ ਬੇਨਤੀ ਕਰਦਾ ਸਾਡੇ ਪ੍ਰਧਾਨ ਸ਼੍ਰੀ ਦਰਸ਼ਨ ਜੀ ਨੂੰ, ਉਹ ਦੋ ਸਾਡੀ ਕਾਂਗਰਸ ਪਾਰਟੀ ਨੈਸ਼ਨਲ ਪਾਰਟੀ ਹੈ, ਆਪਣਾ
ਅੱਜ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ ਆ, ਇਹ ਜਿਹੜੀ ਸੈਂਟਰ ਸਰਕਾਰ ਆ ਉਹਨੂੰ ਜਗਾਉਣ ਵਾਸਤੇ ਕੱਢਿਆ ਗਿਆ। ਇਹ ਬੜੀ ਹੈਰਾਨੀ ਦੀ ਗੱਲ ਹੈ। ਲੋਕ ਇਹ ਕਹਿਣਗੇ ਕਿ ਇਹ ਤੇ ਵਿਰੋਧੀ ਨੇ, ਇਹ ਰੌਲਾ ਪਾਉਂਦੇ ਨੇ, ਬਟ ਤੁਸੀਂ ਮੀਡੀਆ ਦੇ ਸਾਰੇ ਹੀ ਸਾਥੀ ਹੋ, ਤਿੰਨ ਸੌ ਮੈਂਬਰ ਪਾਰਲੀਮੈਂਟ ਨੇ ਉੱਥੇ ਜਿਹੜਾ ਮਾਰਚ ਕੱਢਿਆ ਔਰ ਉਹਨਾਂ ਮੈਂਬਰ ਪਾਰਲੀਮੈਂਟਸ ਨੇ ਵੀ ਸ਼ਮੂਲੀਅਤ ਕੀਤੀ ਜਿਨ੍ਹਾਂ ਨੇ ਸੈਂਟਰ ਸਰਕਾਰ ਦੀ ਸਪੋਰਟ ਕੀਤੀ ਹੋਈ ਆ, ਜਿਨ੍ਹਾਂ ਹਾਂ ਪਾਰਟੀਆਂ ਨੇ ਉਹਨਾਂ ਨੇ ਸਪੋਰਟ ਕੀਤੀ, ਉਹ ਵੀ ਉਸ ਮਾਰਚ 'ਚ ਸ਼ਾਮਲ ਹੋਏ ਆ।
ਜਿਨ੍ਹਾਂ ਪਾਰਟੀਆਂ ਨੇ।
ਐਵਰੀਵਨ is worried ਕਿ ਜੋ ਹਿੰਦੁਸਤਾਨ ਦੀ ਡੈਮੋਕ੍ਰੇਸੀ ਜਿਸ ਢੰਗ ਨਾਲ ਖਤਮ ਹੋ ਰਹੀ ਆ, ਜਿਸ ਢੰਗ ਦੇ ਨਾਲ ਰਾਹੁਲ ਗਾਂਧੀ ਜੀ ਨੇ ਤੁਹਾਨੂੰ ਸਾਰਿਆਂ ਨੂੰ ਦਿਖਾਇਆ, ਜਿਹੜੇ ਲੋਕ ਜੀਂਦੇ ਮਾਰਤੇ ਉਹਨਾਂ ਦੇ ਨਾਲ ਚਾਹ ਪੀ ਕੇ ਦਿਖਾਤੀ। ਹੁਣ ਇਹ ਤੋਂ ਵੱਧ ਇਲੈਕਸ਼ਨ ਕਮਿਸ਼ਨ ਕਹਿੰਦਾ ਐਫੀਡੇਵਿਟ ਦਿਓ ਕਿ ਤੁਸੀਂ ਅੰਨੇ ਹੋ। ਤੁਹਾਡੀ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਵੀਡੀਓਜ਼ ਆ, ਜੋ ਰਿਕਾਰਡ ਆ ਆਨਲਾਈਨ, ਐਵਰੀਬਾਡੀ can check, ਹਰ ਬੰਦਾ ਚੈੱਕ ਕਰ ਸਕਦਾ ਆ। ਤੇ then why you are asking for affidavit? Affidavit ਉਦੋਂ ਮੰਗੀਦਾ ਆ ਜਦੋਂ ਕੋਈ ਗਲਤ ਐਲੀਗੇਸ਼ਨ ਲੱਗਣ। ਇਹ ਆਨਲਾਈਨ ਚੈੱਕ ਕਰਕੇ ਹਰ ਬੰਦਾ ਆਬਜੈਕਸ਼ਨ ਰੇਜ਼ ਕਰ ਸਕਦਾ ਹੈ। ਇੱਕ ਹਿੰਦੁਸਤਾਨ ਦੇ ਨਾਗਰਿਕ ਹੋਣ ਦੇ ਨਾਤੇ ਰਾਹੁਲ ਗਾਂਧੀ ਜੀ ਦੀ ਬਤੌਰ ਆਪੋਜੀਸ਼ਨ ਲੀਡਰ ਜ਼ਿੰਮੇਵਾਰੀ ਬਣਦੀ ਸੀ ਇਹ ਗੱਲ ਨੂੰ ਉਜਾਗਰ ਕਰਨਾ, ਉਹਨਾਂ ਨੇ ਕੀਤਾ ਆ ਔਰ ਉਹਨਾਂ ਨੂੰ ਇਲੈਕਸ਼ਨ ਕਮਿਸ਼ਨ ਨੂੰ ਇਸ ਗੱਲ ਦੀ ਸਫਾਈ ਦੇਣੀ ਚਾਹੀਦੀ ਆ ਹਿੰਦੁਸਤਾਨ ਦੇ ਲੋਕਾਂ ਨੂੰ। ਪਰ ਬਦਕਿਸਮਤੀ ਆ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਸੈਂਟਰ ਸਰਕਾਰ ਦਾ ਹੱਥ ਟੋਕਾ ਬਣ ਕੇ ਰਹਿ ਗਿਆ ਔਰ ਲੱਖਾਂ ਵੋਟਰ ਜਿਹੜੇ ਆ ਉਹ ਇੱਕ ਘਰ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਵੋਟਰ ਇਹਨਾਂ ਨੇ ਜਿਹੜੇ ਆ ਉਹ ਉਹ ਉੱਥੇ ਚਾੜ੍ਹ ਦਿੱਤੇ ਉਸ ਐਡਰੈਸ ਦੇ ਉੱਤੇ। ਪਰ ਇਹ ਬੜੀ ਮਾੜੀ ਗੱਲ ਆ। ਇਸੇ ਤਰੀਕੇ ਦੇ ਨਾਲ ਜੇ ਚੱਲਦਾ ਰਿਹਾ ਤੇ ਸਾਰੇ ਹੀ ਪਾਰਟੀਆਂ ਵਰਿਡ ਆ ਕਿ ਜਿਹੜਾ ਹਿੰਦੁਸਤਾਨ ਦੀ ਡੈਮੋਕ੍ਰੇਸੀ ਆ ਉਹ ਖਤਮ ਹੋ ਜੂਗੀ।
ਜਿਹੜੇ ਤੁਹਾਡੇ ਕੋਲ ਪ੍ਰੂਫ ਹੈ, ਉਹਨਾਂ ਨੂੰ ਅਹ, ਕਰਕੇ ਇਨਕੁਆਇਰੀ ਨਹੀਂ ਲਗਵਾ ਸਕਦੇ?
ਦੇਖੋ, ਪ੍ਰੂਫ ਮੇਰੇ ਕੋਲ ਇਕੱਲੇ ਕੋਲ ਥੋੜੇ ਆ, ਤੁਸੀਂ ਵੀ ਚੈੱਕ ਕਰ ਸਕਦੇ ਹੋ ਆਨਲਾਈਨ। ਤੁਸੀਂ ਐਵਰੀਬਾਡੀ can check, ਕੋਈ ਵੀ ਬੰਦਾ ਹਿੰਦੁਸਤਾਨ ਦਾ ਬਸ਼ਿੰਦਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਜਾ ਤੇ ਚੈੱਕ ਕਰ ਲੇ, ਉੱਥੇ ਨਾਂ ਕੀ ਲਿਖਿਆ ਹੋਇਆ। ਹੁਣ ਮੈਂ ਲੈਂਦਾ ਚੰਗਾ ਨਹੀਂ ਲੱਗਦਾ, ਜਿਵੇਂ ਉਹਨਾਂ ਨੇ ਨਾਂ ਲੇਡੀਜ਼ ਦਾ ਔਰ ਬੰਦਿਆਂ ਦੇ ਨਾਂ ਸਨ ਆਫ ਕਰਕੇ ਲਿਖਿਆ, ਮੈਨੂੰ ਨਹੀਂ ਚੰਗਾ ਲੱਗਦਾ ਕਿ ਮੈਂ ਸ਼ਬਦ ਯੂਜ਼ ਕਰਾਂ। ਇਹ ਇਹ ਸਾਡੇ ਇਲੈਕਸ਼ਨ ਕਮਿਸ਼ਨ ਦਾ ਹਾਲਾਤ ਨੇ। ਪਰ ਮੈਂ ਦਾਤ ਦਿੰਦਾ ਰਾਹੁਲ ਗਾਂਧੀ ਜੀ ਦੀ, ਜਿਨ੍ਹਾਂ ਨੇ ਇਹ ਉਜਾਗਰ ਕੀਤਾ ਔਰ ਸਾਰੇ ਕਹਿੰਦੇ ਸੀ ਰਾਹੁਲ ਗਾਂਧੀ ਤੇ ਕਰਦਾ ਕੁਛ ਨਹੀਂ। ਮੈਂ ਕਹਿੰਦਾ ਜੋ ਉਸ ਬੰਦੇ ਨੇ ਕਰਤਾ ਉਹ ਸ਼ਾਇਦ ਅਸੀਂ ਸਾਰੇ ਲੋਕ ਮਿਲ ਕੇ ਨਾ ਕਰ ਸਕੀਏ, ਜੋ ਰਾਹੁਲ ਗਾਂਧੀ ਜੀ ਨੇ ਹਿੰਦੁਸਤਾਨ ਦੇ ਲੋਕਾਂ ਨੂੰ ਜਾਗਰੂਕ ਕੀਤਾ। ਔਰ ਇਸ ਸਬੰਧ 'ਚ ਬੜੇ ਲੋਕਾਂ ਦੇ ਟੈਲੀਫੋਨ ਵੀ ਆਏ ਆ ਔਰ ਸਾਰੇ ਇਸ ਗੱਲ ਨੂੰ ਉਹਨਾਂ ਨੇ ਐਪਰੀਸ਼ੀਏਟ ਕੀਤਾ ਕਿ ਬਾਈ ਮੰਨ ਕੇ ਰਾਹੁਲ ਗਾਂਧੀ ਜੀ ਨੂੰ। ਮੈਂ ਤੇ ਇਹ ਕਹਿਣਾ ਕਿ ਜਿਸ ਬੰਦੇ ਨੂੰ ਇਹਨਾਂ ਨੇ ਗਲਤ ਨਾਂ ਨਾਲ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਆਪੋਜੀਸ਼ਨ ਪਾਰਟੀ ਨੇ, ਨਾਂ ਦਿੱਤਾ ਗਿਆ ਸੀ ਰਾਹੁਲ ਗਾਂਧੀ ਜੀ ਨੂੰ, ਉਹਨਾਂ ਦੇ ਕਰੋੜਾਂ ਅਰਬਾਂ ਰੁਪਈਆ ਲੱਗ ਗਿਆ ਉਸ ਬੰਦੇ ਨੂੰ ਸਾਬਤ ਕਰਨ ਲਈ ਵੀ ਇਹ ਬੰਦਾ ਇਹ ਸਹੀ ਨਹੀਂ ਆ। ਉਸ ਬੰਦੇ ਦੀ ਸਮਝੋ ਕੁਛ ਤੇ ਕਾਬਲੀਅਤ ਹੋਏਗੀ। ਅੱਜ ਉਸੇ ਬੰਦੇ ਨੇ ਜਾਗਰੂਕ ਕਰਕੇ ਉਹਨਾਂ ਦੇ ਜਿਹੜਾ ਭਾਂਡਾ ਫੋੜਤਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ ਜਿਹੜੀ ਆ ਗਲੇ ਦੀ ਹੱਡੀ ਬਣੂਗੀ ਸਰਕਾਰ ਦੀ। ਮੇਰੀ ਗੱਲ ਯਾਦ ਰੱਖਿਓ ਤੁਸੀਂ।
ਪੂਰੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਕਮਿਸ਼ਨ ਇਸ ਗਵਰਨਮੈਂਟ ਦਾ, ਬੀਜੇਪੀ ਗਵਰਨਮੈਂਟ ਦਾ ਇੱਕ ਹੱਥ ਠੋਕਾ ਬਣ ਕੇ ਚੱਲ ਰਿਹਾ। ਸਾਡੀ ਪਾਰਟੀ ਔਰ ਜਿੰਨੇ ਅਸੀਂ ਅਲਾਈਅੰਸ ਆ, ਸਾਰੀਆਂ ਪਾਰਟੀਆਂ ਉਦੋਂ ਤਿੰਨ ਸੌ ਐਮਪੀ ਜਿਹੜੇ ਸੀਗੇ ਉਹ ਇਲੈਕਸ਼ਨ ਕਮਿਸ਼ਨ ਨੂੰ ਮਿਲਣ ਲਈ ਗਏ। ਔਰ ਪਹਿਲੀ ਵਾਰੀ ਹੋਇਆ ਹਿਸਟਰੀ ਦੇ ਵਿੱਚ ਕਿ ਜਿਹੜੇ ਕਾਨੂੰਨ ਬਣਾਉਣ ਵਾਲੇ, ਕਾਨੂੰਨ ਘਾੜੇ, ਜਿਨ੍ਹਾਂ ਨੂੰ ਆਪਾਂ ਲਾਅ ਮੇਕਰ ਕਹਿੰਦੇ, ਐਮਪੀ ਜਾਂ ਐਮਐਲਏ, ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਜਾਵੇ ਔਰ ਉਹਨਾਂ ਐਮਪੀ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹ ਅੰਗਰੇਜ਼ਾਂ ਨਾਲੋਂ ਵੀ ਮਾੜੀ ਸਰਕਾਰ ਆ। ਉਹਦੇ 'ਚ ਇੱਕੋ ਹੀ ਮੰਗ ਸਾਡੀ ਹੈ ਕਿ ਸਾਨੂੰ ਇਲੈਕਟ੍ਰੋਨਿਕ ਜਿਹੜੀਆਂ ਲਿਸਟਾਂ ਨੇ, ਆਨਲਾਈਨ ਲਿਸਟਾਂ ਨੇ, ਉਹ ਵੀ ਇਲੈਕਸ਼ਨ ਕਮਿਸ਼ਨ ਨੇ ਬੰਦ ਕਰ ਦਿੱਤੀਆਂ। ਜੇ ਤੇ ਕਾਂਗਰਸੀ ਜਾਂ ਉਹਨਾਂ ਦੇ ਆਪੋਜੀਸ਼ਨ ਜਿਹੜੀ ਆ ਬੀਜੇਪੀ ਦੀ, ਉਹ ਲਿਸਟਾਂ ਮੰਗਣ ਤੇ ਕਹਿੰਦੇ ਨਹੀਂ, ਤੇ ਜੇ ਅਨੁਰਾਗ ਠਾਕਰ ਇੱਕ ਦਿਨ ਚ ਨਹੀਂ, ਦੋ ਘੰਟਿਆਂ 'ਚ ਛੇ ਕੰਸਟੀਚੁਐਂਸੀ ਦੀਆਂ ਜਿਹੜੀਆਂ ਲਿਸਟਾਂ ਉਹ ਲੈ ਕੇ ਉੱਥੇ ਖੜਾ ਹੋ ਜਾਂਦਾ। ਇਹ ਜਿਹੜੀਆਂ ਚੀਜ਼ਾਂ ਨੇ, ਇਲੈਕਸ਼ਨ ਕਮਿਸ਼ਨ ਨੇ ਇੱਕ ਸਾਬਤ ਕਰ ਦਿੱਤਾ ਕਿ ਜਿਹੜੀ ਰੂਲਿੰਗ ਪਾਰਟੀ ਆ ਉਹਦੇ ਲਈ ਸਭ ਕੁਝ ਆ, ਜਿਹੜੇ ਆਪੋਜੀਸ਼ਨ ਵਾਲੇ ਉਹਨਾਂ ਦੀਆਂ ਵੋਟਾਂ ਵੀ ਕੱਟਾਂਗੇ ਤੇ ਉਹਨਾਂ ਦੇ ਅਗੇਂਸਟ ਵੋਟਾਂ ਵੀ ਪਵਾਵਾਂਗੇ। ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਲੋਕਾਂ ਦੀ ਚੁਣੀ ਹੋਈ ਨਹੀਂ। ਪਹਿਲਾਂ ਇਹ ਹੁੰਦਾ ਸੀ ਕਿ ਵੋਟਰ ਜਿਹੜੇ ਨੇ ਉਹ ਸਰਕਾਰਾਂ ਚੁਣਦੇ ਸੀ। ਇਹ ਬੀਜੇਪੀ ਨੇ ਆ ਕੇ ਇਹ ਸਾਬਤ ਕਰ ਦਿੱਤਾ ਕਿ ਵੋਟਰਾਂ ਨੂੰ ਹੁਣ ਬੀਜੇਪੀ ਚੁਣੇਗੀ ਕਿ ਕਿਹੜਾ ਵੋਟਰ ਜਿਹੜਾ ਵੋਟ ਪਾ ਸਕਦਾ ਤੇ ਕਿਹੜਾ ਵੋਟਰ ਨਹੀਂ ਪਾ ਸਕਦਾ। ਇਹਦੇ ਲਈ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ ਸਤਾਰਾਂ ਤਰੀਕ ਤੋਂ ਰਾਹੁਲ ਗਾਂਧੀ ਜਿੱਥੇ ਸਭ ਤੋਂ ਵੱਧ ਬਿਹਾਰ ਦੇ ਵਿੱਚ ਵੋਟਾਂ ਕੱਟੀਆਂ ਗਈਆਂ ਨੇ, ਉਥੋਂ ਪੈਦਲ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਔਰ ਇਹ ਪੂਰੇ ਦੋ ਮਹੀਨੇ ਕੰਮ ਚੱਲਦਾ ਰਹੇਗਾ। ਔਰ ਸਰਕਾਰ ਦੇ ਇਲੈਕਸ਼ਨ ਕਮਿਸ਼ਨ ਦੇ ਖਾਸ ਕਰਕੇ ਕੰਨ ਖੋਲ੍ਹਣੇ ਪੈਣਗੇ ਕਿ ਤੁਸੀਂ ਜੋ ਕਰ ਰਹੇ ਹੋ ਗਲਤ ਕਰ ਰਹੇ ਹੋ। ਤੁਸੀਂ ਇੱਕ ਸੰਵਿਧਾਨਕ ਕਨਸਟੀਟਿਊਸ਼ਨਲ ਬਾਡੀ ਹੋ, ਇਹਨੂੰ ਤੁਸੀਂ ਕਨਸਟੀਟਿਊਸ਼ਨਲ ਬਾਡੀ ਦਾ ਕੰਮ ਹੈ ਕਿ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਬਚਾਉਣਾ, ਪਰ ਇਹ ਉਹਨਾਂ ਦੇ ਨਾਲ ਭਾਈਵਾਲੀ ਭਾਈਵਾਲੀ ਕਰਕੇ ਇਹ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਖਤਮ ਕਰਨਾ ਚਾਹੁੰਦੇ ਨੇ। ਕਾਂਗਰਸ ਕਦੀ ਵੀ ਖਤਮ ਨਹੀਂ ਹੋਣ ਦੇਗੀ।
ਰੰਧਾਵਾ ਸਾਹਿਬ, ਇਹ ਸਪੈਸੀਫਿਕ ਕਿਸੇ ਅਹ, ਕਾਰਜਕਾਲ ਦੀ ਜਿੱਦਾਂ ਚੌਦਾਂ, ਉੱਨੀ ਜਾਂ ਚੌਵੀ ਦੀ ਹੈ ਜਾਂ ਸਾਰਿਆਂ 'ਚ ਹੇਰਾਫੇਰੀ ਹੋਈ ਹੈ?
ਦੇਖੋ ਜੀ, ਜਿਹੜੀ ਇਲੈਕਸ਼ਨ ਪਾਰਲੀਮੈਂਟ ਦੀ ਹੋਈ ਆ, ਅਸੀਂ ਉਦੋਂ ਦੀਆਂ ਹੀ ਇਹਨਾਂ ਕੋਲ ਲਿਸਟਾਂ ਮੰਗ ਰਹੇ ਹਾਂ ਕਿ ਸਾਨੂੰ ਲਿਸਟਾਂ ਦਿਓ। ਔਰ ਤੁਸੀਂ ਕੱਲ੍ਹ ਦੇਖਿਆ ਹੋਵੇਗਾ ਕਿ ਰਾਹੁਲ ਗਾਂਧੀ ਹੋਣੀ ਬਿਹਾਰ ਦੇ ਜਿਹੜੇ ਵੋਟਰ ਬੈਠੇ ਨੇ ਉਹਨਾਂ ਦੇ ਕੋਲ, ਉਹ ਜਿੰਦੇ ਵੋਟਰ ਉਹਨਾਂ ਕੋਲ ਚਾਹ ਪੀ ਰਹੇ ਨੇ ਤੇ ਉਹਨਾਂ ਨੂੰ ਮਰਿਆ ਦਿਖਾਇਆ ਗਿਆ। ਇਸੇ ਤਰ੍ਹਾਂ ਬਿਹਾਰ ਦੇ ਵਿੱਚ, ਇਸੇ ਤਰ੍ਹਾਂ ਹੀ ਉਹਨਾਂ ਮਹਾਰਾਸ਼ਟਰ 'ਚ ਕੀਤਾ।
ਇਸ ਤਰ੍ਹਾਂ ਹਰਿਆਣਾ 'ਚ ਵੀ।
ਇਹ ਜਿਹੜੀਆਂ ਚੀਜ਼ਾਂ ਉਹਦੇ 'ਚ ਅਸੀਂ ਲੈ ਕੇ ਤੁਰੇ ਕਿ ਸਾਨੂੰ ਲਿਸਟਾਂ ਦਿਓ, ਅਸੀਂ ਪ੍ਰੂਵ ਕਰਾਂਗੇ। ਇੱਕ ਇੱਕ ਘਰ ਦੇ ਵਿੱਚ ਇੱਕ ਕਮਰੇ ਦਾ ਘਰ ਹੋਵੇ, ਇੱਕ ਕਮਰਾ ਹੋਵੇ, ਉਹ ਜੇ ਇੱਕ ਸੌ ਚੌਵੀ ਵੋਟਾਂ ਬਣ ਜਾਣ, ਕੀ ਇਹ ਡੈਮੋਕ੍ਰੇਸੀ ਨੂੰ ਬਚਾਉਣ ਵਾਲੀ ਕਿ ਡੈਮੋਕ੍ਰੇਸੀ ਖਤਮ ਕਰਨ ਵਾਲੀ ਗੱਲ ਆ? ਇਹ ਚੀਜ਼ ਅਸੀਂ ਲੈ ਕੇ ਜਾਣਾ। ਮੈਂ ਖਾਸ ਕਰਕੇ ਪੰਜਾਬ ਵਾਲਿਓ, ਸਾਡੀਆਂ ਵੀ ਇਲੈਕਸ਼ਨ ਆਉਣ ਵਾਲੀਆਂ ਨੇ, ਇਹ ਆਇਡੈਂਟੀਫਾਈ ਕਰਦੇ ਨੇ ਕਿ ਕਿਹੜਾ ਕਾਂਗਰਸੀ ਦਾ ਘਰ ਆ, ਉਹਦੀ ਵੋਟ ਕੱਟ ਦਿੱਤੀ ਜਾਏ। ਇਹ ਵਰਕਰਾਂ ਨੂੰ ਵੀ ਚਾਹੀਦਾ ਕਿ ਆਪਣੇ ਆਪਣੇ ਪਿੰਡਾਂ ਦੀਆਂ ਵੋਟਰ ਲਿਸਟਾਂ ਹੁਣੇ ਕਢਾ ਲਓ। ਹੋਰ ਮਹੀਨੇ ਨੂੰ ਇਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ ਪੰਜਾਬ ਦੀਆਂ ਵੋਟਰ ਲਿਸਟਾਂ ਵੀ ਜਿਹੜੀਆਂ ਨੇ ਆਨਲਾਈਨ ਜਿਹੜੀਆਂ ਨੇ ਉਹ ਬੰਦ ਕਰ ਦੇਣੀਆਂ ਤੇ ਸਾਨੂੰ ਉਹ ਵੀ ਨਹੀਂ ਮਿਲਦੀਆਂ। ਇਹ ਕਰਕੇ ਸਾਰੇ ਤਗੜੇ ਹੋ ਕੇ ਇਸ ਧੱਕੇਸ਼ਾਹੀ ਦਾ, ਇਹ ਨਾਦਰਸ਼ਾਹੀ ਦਾ ਜਵਾਬ ਸਾਨੂੰ ਸਾਨੂੰ ਇਕੱਠੇ ਦੇਣਾ ਪਏਗਾ।
ਜੋ ਰੰਧਾਵਾ ਸਾਹਿਬ ਨੇ ਆਖਿਆ, ਬਿਲਕੁਲ ਸੱਚੀਆਂ ਗੱਲਾਂ ਆਖੀਆਂ ਨੇ।
ਤੁਸੀਂ ਅੰਦਾਜ਼ਾ ਲਾਓ, ਤਿੰਨ ਸੌ ਐਮਪੀ ਇਕੱਠਾ ਹੋ ਕੇ ਇਲੈਕਸ਼ਨ ਕਮਿਸ਼ਨ ਨੂੰ ਜਾਵੇ ਤੇ ਉਹ ਗੱਲ ਹੈਗੀ ਤਾਂ ਹੀ ਗਏ ਨਾ। ਅੱਜ ਰਾਹੁਲ ਗਾਂਧੀ ਨੇ ਜੇ ਖਦਸ਼ਾ ਜ਼ਾਹਰ ਕੀਤਾ, ਸਾਨੂੰ ਨਹੀਂ ਪਤਾ, ਤੁਹਾਡੇ ਕੋਲ ਸੁਣ ਰਹੇ ਆ। ਜਿਸ ਬੰਦੇ ਨੇ ਮੋਦੀ ਸਰਕਾਰ ਨਾਲ ਮੱਥਾ ਲਾਉਣਾ, ਉਹਦੀ ਜਾਨ ਨੂੰ ਖਤਰਾ ਤੇ ਫਿਰ ਵਾਜਬ ਹੀ ਹੈ। ਸੋ ਮੋਦੀ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਸ ਤਰ੍ਹਾਂ ਨਾ ਕਰੋ। ਜੇ ਲੋਕ ਰਾਜ ਦਿੰਦੇ ਨੇ ਤਾਂ ਕਰੋ, ਚੋਰੀ ਨਾ ਹੋ, ਲੋਕਾਂ ਕੋਲ ਚੋਰੀ ਨਾ ਹੋ। ਇੱਕ ਘਰ 'ਚ ਤੇਰਾਂ ਬੱਚੇ ਇੱਕੇ ਦਿਨ ਹੀ ਜਨਮੇ ਦੱਸੇ। ਸੋ ਹਨੇਰ ਆ, ਧੋਖਾ ਹੋ ਰਿਹਾ, ਵੋਟਰਾਂ ਨਾਲ ਧੋਖਾ ਹੋ ਰਿਹਾ, ਮੁਲਕ ਨਾਲ ਧੋਖਾ ਹੋ ਰਿਹਾ। ਹੁਣ ਮੋਦੀ ਸਾਹਿਬ ਨੰਗੇ ਹੋ ਚੁੱਕੇ।
ਇਲੈਕਸ਼ਨ ਕਮਿਸ਼ਨ ਨੇ ਕਿਉਂ ਅੱਖਾਂ ਬੰਦ?
ਇਲੈਕਸ਼ਨ ਕਮਿਸ਼ਨ, ਸੁਪਰੀਮ ਕੋਰਟ ਵੀ, ਇਲੈਕਸ਼ਨ ਕਮਿਸ਼ਨ ਤਾਂ ਬਿਲਕੁਲ ਹੀ ਖਤਮ ਹੋ ਗਿਆ ਨਾ, ਬਿਲਕੁਲ ਹੀ ਖਤਮ ਹੋ ਗਿਆ। ਇਲੈਕਸ਼ਨ ਕਮਿਸ਼ਨ ਦੇ ਮੈਂਬਰਾਂ ਨੇ ਜ਼ਮੀਰ ਮਾਰ ਲਈ।